ਡੱਲੇਵਾਲ ਤੇ ਉਗਰਾਹਾਂ ਏਕਾ ਕਰਨ ਜਾ ਰਹੇ ਨੇ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਅੱਜ ਕਿਸਾਨਾਂ ਦੀ ਸਟੇਜ ਲੱਗ ਸਕਦੀ ਹੈ ਤੇ ਇੱਕ ਮੰਚ ਦੇ ਉੱਪਰ ਇਕੱਠੇ ਦਿਖਾਈ ਦਿੱਤੇ ਜਾ ਸਕਦੇ ਨੇ ਤੇ ਪੰਜਾਬ ਦੇ ਕਿਸਾਨਾਂ ਦੇ ਲਈ ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਧਰਨਾ ਲਗਾ ਰਹੀਆਂ ਨੇ। ਇਸ ਖਬਰ ਦੀ ਜਾਣਕਾਰੀ ਕਿਸਾਨ ਆਗੂਆਂ ਦੇ ਦੁਆਰਾ ਜਨਤਕ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਕਿਸਾਨ ਦੇ ਵਿਰੋਧੀ ਏਜੰਡਿਆਂ ਦੇ ਉੱਪਰ ਇਕੱਠੀਆਂ ਹੋ ਸਕਦੀਆਂ ਨੇ ਤਾਂ ਕਿਸਾਨ ਆਗੂ ਵੀ ਇਕੱਠੇ ਹੋ ਸਕਦੇ ਨੇ। ਕਿਸਾਨਾਂ ਦੇ ਦੁਆਰਾ ਇਹ ਗੱਲ ਕਹੀ ਗਈ ਹੈ ਕਿ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਕਿ ਜੇਕਰ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋ ਜਾਣ ਤਾਂ ਮੋਰਚਾ ਜਲਦੀ ਫਤਿਹ ਹੋ ਜਾਵੇਗਾ। ਤਾਂ ਇਸ ਗੱਲ ਦੇ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਆਗੂਆਂ ਦੇ ਵੱਲੋਂ ਇੱਕ ਇਤਿਹਾਸਕ ਫੈਸਲਾ ਕੀਤਾ ਗਿਆ ਹੈ ਕਿ ਕੱਲ ਨੂੰ ਜਿਹੜਾ ਕਿ ਅੱਜ ਧਰਨਾ ਲੱਗਣ ਜਾ ਰਿਹਾ, ਉਸ ਨੂੰ ਲੈ ਕੇ ਸਾਰੀ ਕਿਸਾਨ ਜਥੇਬੰਦੀਆਂ ਇੱਕ ਹੋਣ ਜਾ ਰਹੀਆਂ ਨੇ। ਇਸ ਖਬਰ ਦੇ ਜਨਤਕ ਹੋਣ ਤੋਂ ਬਾਅਦ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈਣੀ ਸੁਭਾਵਿਕ ਹੈ। ਪੰਜਾਬ ਦੇ ਕਿਸਾਨਾਂ ਦੇ ਲਈ ਸਭ ਤੋਂ ਵੱਡੀ ਖਬਰ ਹੈ ਤੇ ਉੱਥੇ ਹੀ ਅੱਜ ਦੱਸ ਦਈਏ ਕਿ ਪੰਜਾਬ ਦੀ ਕਿਸਾਨੀ ਇੱਕ ਮੰਚ ਦੇ ਉੱਤੇ ਇਕੱਠੀ ਹੋਣ ਜਾ ਰਹੀ ਹੈ, ਧਰਨਾ ਲੱਗਣ ਜਾ ਰਿਹਾ ਹੈ ਤੇ ਜਿਸ ਦੇ ਤਹਿਤ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਹੱਥਾਂ ਪੈਰਾਂ ਦਾ ਪੈਣੀ ਸੁਭਾਵਿਕ ਹੈ। ਤੇ ਉੱਥੇ ਹੀ ਦੱਸ ਦਈਏ ਕਿ ਇਸ ਖਬਰ ਦੀ ਜਾਣਕਾਰੀ ਕਿਸਾਨ ਆਗੂਆਂ ਦੇ ਦੁਆਰਾ ਜਨਤਕ ਕੀਤੀ ਗਈ ਹੈ ਤੇ ਉੱਥੇ ਇਹ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕਿਸਾਨ ਦੇ ਵਿਰੋਧੀ ਏਜੰਡਿਆਂ ਦੇ ਉੱਪਰ ਇਕੱਠੀਆਂ ਹੋ ਸਕਦੀਆਂ ਨੇ ਤਾਂ ਕਿਸਾਨ ਆਗੂ ਵੀ ਇਕੱਠੇ ਹੋ ਸਕਦੇ ਨੇ। ਕਿਸਾਨਾਂ ਦੇ ਦੁਆਰਾ ਇਹ ਗੱਲ ਕਹੀ ਗਈ ਕਿ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਕਿ ਜੇਕਰ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣ ਤਾਂ ਮੋਰਚਾ ਜਲਦੀ ਫਤਿਹ ਹੋ ਜਾਵੇਗਾ। ਹੁਣ ਉਗਰਾਹਾਂ ਤੇ ਡੱਲੇਵਾਲ ਜਲਦ ਏਕਾ ਕਰਨ ਜਾ ਰਹੇ ਨੇ ਤੇ ਅੱਜ ਵੱਡੀ ਸਟੇਜ ਲੱਗ ਸਕਦੀ ਹੈ, ਵੱਡੇ ਪੱਧਰ ਦੇ ਉੱਤੇ ਵੱਡਾ ਫੈਸਲਾ ਹੋ ਸਕਦਾ ਹੈ। ਦੂਜੇ ਪਾਸੇ ਦੱਸ ਦਈਏ ਕਿ ਉੱਥੇ ਬੀਤੇ ਦਿਨਾਂ ਦੇ ਵਿੱਚ ਲਗਾਤਾਰ ਡੱਲੇਵਾਲ ਦੀ ਜਿਹੜੀ ਕਿ ਸਿਹਤ ਵੀ ਕਾਫੀ ਨਾਜ਼ੁਕ ਹੈ, ਜੋ ਧਰਨੇ ਦੇ ਉੱਤੇ ਐਕਸ਼ਨ ਲਿਆ ਗਿਆ, ਕਿਸਾਨ ਜਥੇਬੰਦੀਆਂ ਦੇ ਉੱਤੇ ਐਕਸ਼ਨ ਲਿਆ ਗਿਆ। ਹੁਣ ਤੋਂ ਜਿਹੜੇ ਕਿ ਕਾਫੀ ਕਿਸਾਨ ਜਥੇਬੰਦੀਆਂ ਪੁਲਿਸ ਨੇ ਹਿਰਾਸਤ ਦੇ ਵਿੱਚ ਲਈਆਂ, ਉਸ ਨੂੰ ਲੈ ਕੇ ਲਗਾਤਾਰ ਰਿਹਾਈ ਦੀ ਮੰਗ ਕੀਤੀ ਜਾ ਰਹੀ। ਪੰਜਾਬ ਦਾ ਕਿਸਾਨ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਹੁਣ ਕੱਲਾ ਕੇਂਦਰ ਸਰਕਾਰ ਦੇ ਉੱਤੇ ਹੀ ਨਹੀਂ ਸਗੋਂ ਪੰਜਾਬ ਸਰਕਾਰ ਦੇ ਉੱਤੇ ਵੀ ਕਿਸਾਨ ਜਥੇਬੰਦੀ ਭੜਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਨੇ ਆਪਣਾ ਧਰਨਾ ਲਾਇਆ ਹੋਇਆ ਸੀ। ਇਸ ਧਰਨੇ ਨੂੰ ਲੈ ਕੇ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕਰ ਰਹੇ ਹਾਂ ਤੇ ਸਰਕਾਰ ਸਾਡੀ ਜਦੋਂ ਤੱਕ ਮੰਗ ਪੂਰੀ ਨਹੀਂ ਕਰ ਦਿੰਦੀ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਲਗਾਤਾਰ ਉਗਰਾਹਾਂ ਉਹਨਾਂ ਦੇ ਨਾਲ ਮੀਟਿੰਗਾਂ ਤਾਂ ਹੋਈਆਂ, ਪਰੰਤੂ ਏਕੇ ਦੀ ਕੋਈ ਗੱਲ ਨਹੀਂ ਸੀ ਹੋ ਰਹੀ। ਤੇ ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕਿਸਾਨੋਂ ਹੁਣ ਸਮਾਂ ਆ ਗਿਆ ਤੇ ਹੁਣ ਤਾਂ ਇੱਕ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਕਿਸਾਨੋਂ ਹੁਣ ਸਮਾਂ ਆ ਗਿਆ ਤੇ ਇਕੱਤਰ ਹੋ ਜਾਓ। ਤੇ ਉੱਥੇ ਹੀ ਹੁਣ ਮੁੜ ਤੋਂ ਦੱਸੀਏ ਕਿ ਅੱਜ ਡੱਲੇਵਾਲ ਅਤੇ ਉਗਰਾਹਾਂ ਦੀ ਫੋਰਸ ਇਕੱਠੀ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਰਕਾਰ ਨੂੰ ਲਲਕਾਰਿਆ ਜਾਏਗਾ, ਸਿੱਧੀ ਚੇਤਾਵਨੀ ਹੋਵੇਗੀ ਤੇ ਉੱਥੇ ਹੀ ਆਮੋ ਸਾਹਮਣਾ ਪੁਲਿਸ ਪ੍ਰਸ਼ਾਸਨ ਦੇ ਨਾਲ ਹੋ ਸਕਦਾ ਹੈ। ਤੇ ਅੱਜ ਪੰਜਾਬ ਦੀ ਇਹ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਦੇ ਨਾਲ ਜੁੜੀ ਵੱਡੀ ਖਬਰ ਆ। ਤੇ ਉੱਥੇ ਹੀ ਦੱਸ ਦਈਏ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਆ ਤੇ ਉੱਥੇ ਹੀ ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਧਰਨਾ ਲਗਾ ਰਹੀਆਂ ਨੇ। ਤੇ ਇਸ ਖਬਰ ਦੀ ਜਾਣਕਾਰੀ ਦੱਸ ਦਈਏ ਕਿ ਕਿਸਾਨ ਆਗੂਆਂ ਦੇ ਦੁਆਰਾ ਜਨਤਕ ਕੀਤੀ ਗਈ ਹੈ ਤੇ ਉੱਥੇ ਹੀ ਲਗਾਤਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕਿਸਾਨ ਦੇ ਵਿਰੋਧੀ ਏਜੰਡਿਆਂ ਦੇ ਉੱਪਰ ਇਕੱਠੀਆਂ ਹੋ ਸਕਦੀਆਂ ਨੇ ਤੇ ਉੱਥੇ ਹੀ ਕਿਸਾਨ ਆਗੂ ਵੀ ਇਕੱਠੇ, ਉਹਨਾਂ ਨੇ ਕਿਹਾ ਕਿ ਕਿਉਂ ਨਹੀਂ ਹੋ ਸਕਦੇ। ਤੇ ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ, ਜੇਕਰ ਕਿਸਾਨ ਆਗੂ ਇੱਕ ਮੰਚ ਤੇ ਇਕੱਠੇ ਹੋ ਜਾਣ ਤਾਂ ਮੋਰਚਾ ਜਲਦੀ ਫਤਿਹ ਹੋ ਜਾਵੇਗਾ। ਇਸ ਗੱਲ ਦੇ ਮੱਦੇਨਜ਼ਰ ਰੱਖਦੇ ਹੋਏ ਕਿਸਾਨਾਂ ਨੇ ਹੁਣ ਫੈਸਲਾ ਕੀਤਾ ਹੈ ਤੇ ਕੱਲ ਨੂੰ ਤੇ ਯਾਨੀ ਕਿ ਅੱਜ ਇੱਕ ਵੱਡਾ ਜਿਹੜਾ ਕਿ ਧਰਨਾ ਲਗਾਇਆ ਜਾਵੇਗਾ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਸਰਕਾਰਾਂ ਨੂੰ ਲਲਕਾਰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ ਉੱਥੇ ਹੀ ਅੱਜ ਡੱਲੇਵਾਲ ਅਤੇ ਉਗਰਾਹਾਂ ਦਾ ਏਕਾ ਹੋਣ ਜਾ ਰਿਹਾ ਹੈ। ਲਗਾਤਾਰ ਇੱਕੋ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਕਿਸਾਨੋ ਹੁਣ ਤਾਂ ਇਕੱਤਰ ਹੋ ਜਾਓ। ਤੇ ਜਦੋਂ ਡੱਲੇਵਾਲ ਦੀ ਸਿਹਤ ਕਾਫੀ ਨਾਜ਼ੁਕ ਹੋਈ, ਲਗਾਤਾਰ ਉੱਥੇ ਹੀ ਖਨੌਰੀ ਬਾਰਡਰ ਦੇ ਉੱਤੇ ਮਿਲਣ ਦੇ ਲਈ ਐਸਕੇਐਮ ਦੀ ਫੋਰਸ ਗਈ, ਪਰੰਤੂ ਕਾਫੀ ਮੀਟਿੰਗ ਹੋਈਆਂ, ਮੀਟਿੰਗ ਹਰ ਵਾਰ ਦੀ ਤਰ੍ਹਾਂ ਬੇਸਿੱਟਾ ਨਿਕਲ ਕੇ ਬਾਹਰ ਆ ਰਹੀ ਸੀ। ਤੇ ਹੁਣ ਉੱਥੇ ਹੀ ਲਗਾਤਾਰ ਚਰਚਾਵਾਂ ਇਹ ਹੋਣ ਲੱਗ ਗਈਆਂ ਨੇ ਕਿ ਡੱਲੇਵਾਲ ਅਤੇ ਉਗਰਾਹਾਂ ਏਕਾ ਕਿਉਂ ਨਹੀਂ ਕਰ ਰਹੇ। ਤੇ ਜਿਸ ਤੋਂ ਬਾਅਦ ਉੱਥੇ ਜਦੋਂ ਹੁਣ ਧਰਨਾ ਚੱਕਿਆ ਗਿਆ ਤੇ ਦੂਜੇ ਪਾਸੇ ਪਹਿਲਾਂ ਗੱਲ ਕਰਦੇ ਹਾਂ ਉਗਰਾਹਾਂ ਦੀ, ਉੱਥੇ ਹੀ ਐਸਕੇਐਮ ਦੀ ਜੋ ਮੀਟਿੰਗ ਹੋਈ ਸੀ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜੋ ਤਸ਼ੱਦਦ ਕਿਸਾਨ ਜਥੇਬੰਦੀਆਂ ਦੇ ਨਾਲ ਕੀਤਾ ਗਿਆ, ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਕਿ ਕਹਿ ਦਿੱਤਾ ਗਿਆ ਕਿ ਜੋ ਕਰਨਾ ਕਰ ਲੋ, ਜਿਹੜਾ ਕਿ ਉੱਥੇ ਹੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕਿ ਲਗਾਤਾਰ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਕਰ ਰਹੇ ਸੀ। ਤੇ ਦੂਜੇ ਪਾਸੇ ਉੱਥੇ ਹੀ ਉਗਰਾਹਾਂ ਦੇ ਨਾਲ ਅਤੇ ਬਾਕੀ ਕਿਸਾਨ ਜਥੇਬੰਦੀਆਂ ਦੇ ਨਾਲ ਪੰਜਾਬ ਸਰਕਾਰ ਦੀ ਬਦਸਲੂਕੀ ਦੇਖਣ ਨੂੰ ਮਿਲੀ ਤੇ ਇਸ ਬਦਸਲੂਕੀ ਤੋਂ ਬਾਅਦ ਉਗਰਾਹਾਂ ਦੀ ਫੋਰਸ ਜਿਹੜੀ ਕਿ ਭੜਕਦੀ ਹੋਈ ਨਜ਼ਰ ਆਈ। ਤੇ ਦੂਜੇ ਪਾਸੇ ਉੱਥੇ ਹੀ ਜਿਹੜਾ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਜੋ ਧਰਨਾ ਚੱਲ ਰਿਹਾ ਸੀ ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ ਗਿਆ, ਪਰੰਤੂ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਤਾਂ ਕੀਤੀ ਗਈ। ਤੇ ਦੂਜੇ ਪਾਸੇ ਉੱਥੇ ਹੀ ਦੱਸ ਦਈਏ ਕਿ ਡੱਲੇਵਾਲ ਦੀ ਫੋਰਸ ਯਾਨੀ ਕਿ BKU ਦੇ ਵੱਲੋਂ ਜਿਹੜੀ ਕਿ ਕੇਂਦਰ ਸਰਕਾਰ ਦੇ ਨਾਲ ਬੀਤੇ ਦਿਨਾਂ 'ਚ ਮੀਟਿੰਗ ਹੋਈ, ਜਿਸ ਦੇ ਵਿੱਚ ਮੀਟਿੰਗ 'ਚ ਸਰਵਨ ਸਿੰਘ ਪੰਧੇਰ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ ਅਤੇ ਕਈ ਹੋਰ ਕਿਸਾਨ ਜਥੇਬੰਦੀਆਂ ਮੀਟਿੰਗ 'ਚ ਸ਼ਾਮਲ ਹੋਈਆਂ। ਜਗਜੀਤ ਸਿੰਘ ਡੱਲੇਵਾਲ ਵੀ ਇਸ ਮੀਟਿੰਗ 'ਚ ਸ਼ਾਮਲ ਹੋਏ। ਇਸ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਤਾਂ ਕੀਤੀ ਗਈ, ਪਰੰਤੂ ਜਦੋਂ ਮੀਟਿੰਗ ਖਤਮ ਹੋਈ ਤਾਂ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਧਰਨੇ ਦੇ ਉੱਤੇ ਅਨਾਉਂਸਮੈਂਟ ਕਰ ਦਿੱਤੀ ਗਈ ਕਿ ਕਿਸਾਨੋਂ, ਪੁਲਿਸ ਫੋਰਸ ਆ ਗਈ ਹੈ ਤੇ ਸਾਡੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਹੋ ਗਈ ਹੈ ਤੇ ਦੂਜੇ ਪਾਸੇ ਤੇ ਸਾਡਾ ਧਰਨਾ ਚੁਕਾਉਣ ਦੀ ਕੋਸ਼ਿਸ਼ ਪੰਜਾਬ ਸਰਕਾਰ ਕਰ ਰਹੀ ਹੈ। ਇੱਕੋ ਲਖਤ ਜਿਹੜਾ ਕਿ ਕਿਸਾਨਾਂ ਦੇ ਵਿੱਚ ਤਰਥੱਲੀ ਮਚੀ, ਹਲਚਲ ਜਿਹੜੀ ਕਿ ਖਨੌਰੀ ਬਾਰਡਰ ਦੇ ਉੱਤੇ ਹੋਈ ਤੇ ਉੱਥੇ ਹੀ ਜੇਸੀਬੀ ਮਸ਼ੀਨਾਂ ਦੇ ਨਾਲ ਜਿਹੜਾ ਕਿ ਕਿਸਾਨਾਂ ਦੇ ਟੈਂਟ ਪੱਟ ਦਿੱਤੇ ਗਏ ਤੇ ਜਿਸ ਤੋਂ ਬਾਅਦ ਕਿਸਾਨ ਭੜਕਦੇ ਹੋਏ ਨਜ਼ਰ ਆਏ। ਕਿਸਾਨ ਆਗੂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉੱਥੇ ਹੀ ਮਨਦੀਪ ਸਿੱਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਕਿ ਕਿਹਾ ਕਿ ਤੁਸੀਂ ਧਰਨਾ ਚੱਕ ਦਿਓ, ਨਹੀਂ ਸਾਡੇ ਕੋਲ 3000 ਕਿਸਾਨ ਪੁਲਿਸ ਫੋਰਸ ਹੈ ਤੇ ਤੁਸੀਂ ਆਪਣਾ ਅੰਦਾਜ਼ਾ ਆਪ ਲਾ ਸਕਦੇ ਹੋ। ਤੇ ਜਿਸ ਤੋਂ ਬਾਅਦ ਅਜਿਹੇ ਬਿਆਨ ਦਿੱਤੇ ਗਏ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਕੁਝ ਹਿਰਾਸਤ ਦੇ ਵਿੱਚ ਲੈ ਲਈਆਂ ਤੇ ਜਿਸ ਦੇ ਦੌਰਾਨ ਕਿਸਾਨ ਹੁਣ ਪੰਜਾਬ ਦੀ ਕਿਸਾਨੀ ਭੜਕਦੀ ਹੋਈ ਨਜ਼ਰ ਆ ਰਹੀ। ਤੇ ਹੁਣ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਗੱਲ ਕਰੀਏ ਤਾਂ ਪੰਜਾਬ ਦੇ ਕਿਸਾਨਾਂ ਦੇ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੈ ਕਿ ਅੱਜ ਕਿਸਾਨ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠਾ ਹੋ ਕੇ ਧਰਨਾ ਲਗਾ ਰਹੀਆਂ ਨੇ ਤੇ ਇਸ ਖਬਰ ਦੀ ਜਿਹੜੀ ਕਿ ਜਾਣਕਾਰੀ ਕਿਸਾਨ ਆਗੂਆਂ ਦੇ ਦੁਆਰਾ ਜਨਤਕ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕਿਸਾਨ ਦੇ ਵਿਰੋਧੀਆਂ ਦੇ ਏਜੰਡਿਆਂ ਦੇ ਉੱਪਰ ਇਕੱਠੀਆਂ ਹੋ ਸਕਦੀਆਂ ਨੇ ਤੇ ਕਿਸਾਨ ਆਗੂ ਵੀ ਇਕੱਠੇ ਹੋ ਸਕਦੇ ਨੇ। ਤੇ ਉੱਥੇ ਹੀ ਲਗਾਤਾਰ ਸਵਾਲ ਬਣੇ ਹੋਏ ਸੀ ਕਿ ਕਦੋਂ ਇਕੱਠੇ ਹੋਵਾਂਗੇ, ਤਾਂ ਅੱਜ ਕਿਸਾਨ ਇਕੱਠੇ ਹੋਣ ਜਾ ਰਹੇ ਨੇ, ਇੱਕ ਮੰਚ ਇਕੱਠਾ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਅੱਜ ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਕਿ ਜੇਕਰ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣ ਜਾਣ ਤਾਂ ਮੋਰਚਾ ਜਲਦੀ ਫਤਿਹ ਹੋ ਜਾਵੇਗਾ। ਇਸ ਗੱਲ ਦੇ ਉੱਤੇ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਆਗੂਆਂ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ ਕੀਤਾ ਗਿਆ ਹੈ ਤੇ ਉੱਥੇ ਹੀ ਕੱਲ ਨੂੰ ਯਾਨੀ ਕਿ ਅੱਜ ਜਿਹੜਾ ਕਿ ਧਰਨਾ ਜਿਹੜਾ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਨਗੀਆਂ ਤੇ ਇਸ ਖਬਰ ਨੂੰ ਲੈ ਕੇ ਜਾਣਕਾਰੀ ਦੱਸ ਦਈਏ ਕਿ ਲਗਾਤਾਰ ਹੋ ਰਹੀ ਹੈ ਤੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਹੁਣ ਹੱਥਾਂ ਪੈਰਾਂ ਦੀ ਪੈਣੀ ਸੰਭਾਵਿਕ ਹੈ। ਪੰਜਾਬ ਦੀ ਕਿਸਾਨੀ ਇਕੱਠੀ ਹੋਣ ਜਾ ਰਹੀ ਹੈ, ਉਗਰਾਹਾਂ ਤੇ ਡੱਲੇਵਾਲ ਦੀ ਫੋਰਸ ਏਕਾ ਕਰਨ ਜਾ ਰਹੀ ਹੈ ਤੇ ਅੱਜ ਇੱਕ ਵੱਡਾ ਮੰਚ ਲਗਾਇਆ ਜਾਵੇਗਾ। ਕਿਸਾਨ ਹੀ ਕਿਸਾਨ ਪੰਜਾਬ ਦੇ ਉੱਤੇ ਨਜ਼ਰ ਹੋਣਗੇ, ਲਲਕਾਰਿਆ ਜਾਊਗਾ ਸਰਕਾਰਾਂ ਨੂੰ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰਾਂ ਇਕੱਠੀਆਂ ਹੋ ਸਕਦੀਆਂ ਨੇ ਤਾਂ ਕਿਸਾਨ ਆਗੂ ਕਿਉਂ ਨਹੀਂ? ਤੇ ਹੁਣ ਦੱਸ ਦਈਏ ਕਿ ਮੋਰਚਾ ਫਤਿਹ ਕਰਨ ਦੇ ਲਈ ਉਹਨਾਂ ਨੇ ਕਹਿ ਦਿੱਤਾ ਹੈ ਤੇ ਉੱਥੇ ਹੀ ਹੁਣ ਸਰਕਾਰ ਨੂੰ ਲਲਕਾਰਦੀਆਂ ਹੋਈਆਂ ਕਿਸਾਨ ਜਥੇਬੰਦੀਆਂ ਨਜ਼ਰ ਆਉਣਗੀਆਂ ਤੇ ਉੱਥੇ ਹੀ ਕਿਸਾਨ ਪੰਜਾਬ ਦੀ ਜਿਹੜੀ ਕਿ ਅੱਜ ਇੱਕ ਮੰਚ ਦੇ ਉੱਪਰ ਦਿਖਾਈ ਦੇਵੇਗੀ।